ਸੱਤੀ, ਕੀ ਲੁਕਾਇਆ ਈ ਝੋਲੀ ਵਿੱਚ? ਮਿਲਖੀ ਨੇ ਬੜੇ ਰੋਅਬ ਨਾਲ ਕਿਹਾ। ਗੁੱਸੇ ਨਾਲ ਉਹਦੇ ਮੱਥੇ ਉੱਤੇ ਤਿਉੜੀਆਂ ਪਈਆਂ ਹੋਈਆਂ ਸਨ। ਕੁਛ ਨਹੀਂ, ਸੱਤੀ ਨੇ ਸਿਰ ਫੇਰਦਿਆਂ ਕਿਹਾ। ਨਾਲ ਹੀ ਉਹਨੇ ਗੋਡੇ ਇਕੱਠੇ ਕਰਕੇ ਝੋਲੀ ਨੂੰ ਹੋਰ ਘੁੱਟ ਲਿਆ। ਸੰਨੋਂ ਫੜੇ ਚੋਰ ਵਾਂਗ ਸਹਿਮ ਨਾਲ ਉਹਦਾ ਰੰਗ ਉੱਡ ਗਿਆ ਸੀ। ਕੋਟ ਰੁਕਨਦੀਨ ਦੇ ਪੂਰਬੀ ਦਰਵਾਜ਼ਿਓਂ ਬਾਹਰ ਦੋ ਮੰਜ਼ਲੇ ਮਕਾਨ ਦੇ ਬੂਹੇ ਅੱਗੇ ਬਣੇ ਥੜ੍ਹੇ ਉੱਤੇ ਸੱਤੀ ਪੈਰਾਂ ਭਾਰ ਬੈਠੀ ਸੀ। ਉਹਦੇ ਗਲ ਫਟੀ ਹੋਈ ਮੈਲੀ ਕਮੀਜ਼ ਤੇ ਤੇੜ ਟਾਕੀਆਂ ਲੱਗੀ ਸਲਵਾਰ ਸੀ। ਛੇ-ਸੱਤ ਸਾਲ ਦੀ ਬਾਲੜੀ ਵਾਸਤੇ ਹਰ ਵੇਲੇ ਸਿਰ 'ਤੇ ਚੁੰਨੀ ਰੱਖਣੀ ਜ਼ਰੂਰੀ ਨਹੀਂ ਸੀ। ਉਹਦੇ ਗੋਰੇ ਮੱਥੇ ਉੱਤੇ ਤੇਲ ਖੁਣੋਂ ਰੁੱਖੇ ਵਾਲ ਹਵਾ ਨਾਲ ਉੱਡ ਰਹੇ ਸਨ। ਚੜ੍ਹਦੇ ਪਾਸਿਓਂ ਮਿਲਖੀ ਨੂੰ ਆਉਂਦਾ ਵੇਖ ਕੇ ਉਹਨੇ ਦੋਵੇਂ ਹੱਥ ਕਮੀਜ਼ ਦੀ ਬਣਾਈ ਝੋਲੀ ਵਿੱਚ ਲੁਕਾ ਲਏ ਸਨ। ਸੱਤੀ ਨਾਲੋਂ ਮਿਲਖੀ ਚਾਰ ਕੁ ਸਾਲ ਵੱਡਾ ਸੀ। ਉਹ ਮੈਲੇ ਕੱਪੜਿਆਂ ਵਿੱਚ ਢਕੇ ਹੋਏ ਚੰਗੇ ਨਰੋਏ ਸਰੀਰ ਦਾ ਮਾਲਕ ਸੀ। ਗੁਆਂਢੀ ਕਿਹਾ ਕਰਦੇ ਸਨ, ਮਦਨ ਕੁਵੇਲੇ ਦੀ ਮੌਤ ਨਾ ਮਰਦਾ ਤਾਂ ਮਿਲਖੀ ਵੀ ਉਸੇ ਜਿੱਡਾ ਜਵਾਨ ਹੁੰਦਾ। ਸੱਚਮੁੱਚ ਹੀ ਮਿਲਖੀ ਦਾ ਮੂੰਹ ਮੁਹਾਂਦਰਾ ਤੇ ਹੱਡ ਪੈਰ ਆਪਣੇ ਪਿਓ ਮਦਨ ਵਰਗੇ ਸਨ। ਮਦਨ ਲਾਲ ਜਾਂ ਜਿਵੇਂ ਉਹਦੇ ਯਾਰ ਮਿੱਤਰ ਉਹਨੂੰ ਬੁਲਾਇਆ ਕਰਦੇ ਸਨ। ਮਦਨ ਨੂੰ ਘੁਲਣ ਦਾ ਬੜਾ ਸ਼ੌਕ ਸੀ। ਚਾਰ ਦਿਹਾੜੇ ਉਹ ਚੰਗੇ ਜੋੜਾਂ ਵਿੱਚ ਗਿਣਿਆ ਜਾਣ ਲੱਗ ਪਿਆ ਸੀ। ਉਹਦੇ ਸਲਾਹੁਣ ਵਾਲੇ ਇੱਥੋਂ ਤੱਕ ਆਖਣ ਲੱਗ ਪਏ, ਓਏ ਵੇਖ ਲੈਣਾ ਤੁਸਾਂ, ਕਿਸੇ ਦਿਨ ਨੂੰ ਸਾਡਾ ਮਦਨ ਪਹਿਲਵਾਨ ਕੱਲੂ ਤੇ ਕਿੱਕਰ ਸੋਂ ਦੀ ਯਾਦ ਤਾਜ਼ੀ ਕਰ ਦੇਵੇਗਾ। ਇਹ ਵਿੱਤੋਂ ਵੱਧ ਵਡਿਆਈ ਹੀ ਮਦਨ ਦੀ ਜਾਨ ਦੀ ਲਾਗੂ ਬਣ ਗਈ। ਆਪਣੇ ਆਪ ਨੂੰ ਨਾਮੀ ਪਹਿਲਵਾਨਾਂ ਦੇ ਟਾਕਰੇ 'ਤੇ ਤਿਆਰ ਕਰਨ ਲਈ ਉਹ ਲੋੜ ਤੇ ਤਾਣ ਤੋਂ ਵਧੇਰੇ ਕਸਰਤ ਕਰਨ ਲੱਗ ਪਿਆ। ਕਸਰਤ ਦੇ ਮੁਕਾਬਲੇ 'ਤੇ ਖੁਰਾਕ ਮਿਲ ਨਾ ਸਕੀ। ਘਰੋਂ ਉਹ ਗਰੀਬ ਹੀ ਸੀ। ਉਹਨੂੰ ਪੇਟ ਪੂਰਤੀ ਵਾਸਤੇ ਆਪ ਕਮਾਉਣਾ ਪੈਂਦਾ ਸੀ। ਕਸਰਤ ਵੱਧ ਤੇ ਖੁਰਾਕ ਘੱਟ। ਇਸ ਦਾ ਸਿੱਟਾ ਉਹਨੂੰ ਆਂਤੜੀਆਂ ਦਾ ਰੋਗ ਹੋ ਗਿਆ। ਸਦੀਵੀਂ ਮਰੋੜਾਂ ਨਾਲ ਉਹਦਾ ਸਰੀਰ ਸੁੱਕ ਕੇ ਪਿੰਜਰ ਹੋ ਗਿਆ। ਆਪਣਾ ਖਿਆਲੀ ਝੱਸ ਪੂਰਾ ਕਰਨ ਵਾਸਤੇ ਉਹ ਪਿਛਲੇ ਪਹਿਰ ਅਖਾੜੇ ਵਿੱਚ ਜਾ ਬਹਿੰਦਾ ਤੇ ਪੱਠਿਆਂ ਨੂੰ ਜ਼ੋਰ ਕਰਦਿਆਂ ਵੇਖ ਕੇ ਬੰਨੇ 'ਤੇ ਬੈਠਾ ਹੀ ਕਚੀਚੀਆਂ ਵੱਟਦਾ ਰਹਿੰਦਾ। ਹੱਛਾ, ਮੈਨੂੰ ਤਾਂ ਕਰਮ ਰੋਗ ਮਾਰ ਗਿਆ, ਪਰ ਮੈਂ ਮਿਲਖੀ ਨੂੰ ਕਿੱਕਰ ਸੋਂ ਬਣਾ ਦੇਣਾ ਏ। ਆਪਣੇ ਅਧੂਰੇ ਰਹਿ ਗਏ ਚਾਅ ਮਦਨ ਪੁੱਤਰ ਰਾਹੀਂ ਪੂਰੇ ਕਰਨ ਦੇ ਸੁਪਨੇ ਵੇਖ ਰਿਹਾ ਸੀ। ਛੋਟਾ ਹੁੰਦਾ ਮਿਲਖੀ ਸੀ ਵੀ ਹੱਡਾਂ ਪੈਰਾਂ ਦਾ ਵਾਹਵਾ ਖੁੱਲ੍ਹਾ। ਉਹ ਆਪਣੇ ਸਾਰੇ ਹਾਣੀਆਂ ਨਾਲੋਂ ਤਕੜਾ ਤੇ ਸਿਰ ਕੱਢ ਸੀ। ਮਦਨ ਦੀ ਇਹ ਰੀਝ ਵੀ ਅਧੂਰੀ ਹੀ ਰਹੀ। ਉਹ ਇੰਨਾ ਨਹੀਂ ਸੀ ਕਮਾ ਸਕਦਾ ਜਿਸ ਨਾਲ ਪੁੱਤਰ ਨੂੰ ਮਨਮਰਜ਼ੀ ਦੀ ਖੁਰਾਕ ਦੇ ਕੇ ਆਪਣੇ ਆਪ ਨੂੰ ਵੀ ਜਿਉਂਦਾ ਰੱਖ ਸਕੇ। ਮਿਲਖੀ ਅੱਠ ਸਾਲ ਦਾ ਵੀ ਨਹੀਂ ਸੀ ਹੋਇਆ ਜਾਂ ਮਦਨ ਅਗਲੇ ਜਹਾਨ ਤੁਰ ਗਿਆ। ਫਿਰ ਇਸ ਕੋਰੀ ਦੁਨੀਆ ਵਿੱਚ ਜਿਉਂਦੇ ਰਹਿਣ ਵਾਸਤੇ ਅੱਠ ਸਾਲ ਦੇ ਮਿਲਖੀ ਤੇ ਉਹਦੀ ਵਿਧਵਾ ਮਾਂ ਨੂੰ ਰੋਜ਼ੀ ਕਮਾਉਣੀ ਪੈ ਗਈ। ਸਵੇਰੇ ਉੱਠਦਾ ਮਿਲਖੀ ਮੁਹੱਲੇ ਵਿੱਚ ਬੂਹੇ-ਬੂਹੇ ਫਿਰ ਕੇ ਡਬਲ ਰੋਟੀਆਂ ਵੇਚਦਾ, ਦਿਨ ਚੜ੍ਹੇ ਸਕੂਲੇ ਪੜ੍ਹਨ ਜਾਂਦਾ, ਪਿਛਲੇ ਪਹਿਰ ਮਾਂ ਕੋਲ ਖੌਂਚੇ 'ਤੇ ਬਹਿੰਦਾ ਤੇ ਮਸਾਂ ਕਿਤੇ ਸ਼ਾਮ ਨੂੰ ਉਹਨੂੰ ਦੋ ਘੜੀਆਂ ਖੇਡਣ ਦੀ ਛੁੱਟੀ ਮਿਲਦੀ। ਉਦੋਂ ਉਹ ਨੇਮ ਨਾਲ ਕੋਟ ਰੁਕਨਦੀਨ ਵੱਲ ਤੁਰ ਪੈਂਦਾ। ਕੋਟ ਰੁਕਨਦੀਨ ਵਿੱਚ ਮਿਲਖੀ ਦੀ ਮਾਸੀ ਦਾ ਘਰ ਸੀ। ਮਾਸੀ ਸਗੀ ਨਹੀਂ ਸੀ, ਉਹ ਤੇ ਮਿਲਖੀ ਦੀ ਮਾਂ ਮਾਮੇ ਫੁੱਫੀ ਦੀਆਂ ਧੀਆਂ ਹੋਣ ਦੇ ਨਾਤੇ ਭੈਣਾਂ ਸਨ। ਉਹ ਦੋਵੇਂ ਗਰੀਬ ਤੇ ਲੋੜਵੰਦ ਸਨ, ਇਸ ਲਈ ਉਹ ਸਕੀਆਂ ਭੈਣਾਂ ਵਾਂਗ ਵਰਤਦੀਆਂ ਸਨ। ਮਿਲਖੀ ਦੀ ਮਾਸੀ ਦੀ ਜਠਾਣੀ ਦੀ ਧੀ ਸੀ ਸੱਤੀ। ਮਿਊਂਸੀਪਲ ਕਮੇਟੀ ਦੇ ਰਜਿਸਟਰ ਵਿੱਚ ਉਹਦਾ ਨਾਮ ਸੱਤਿਆ ਦੇਵੀ ਲਿਖਿਆ ਹੋਇਆ ਸੀ, ਪਰ ਉਹ ਆਪ ਹਾਲੇ ਸੱਤੀ ਹੀ ਸੀ, ਜਿਵੇਂ ਮਿਲਖੀ ਰਾਮ ਕਪੂਰ ਅਜੇ ਨਿਰਾ ਮਿਲਖੀ ਸੀ। ਘਰ ਵਿੱਚ ਮਿਲਖੀ ਨਾਲ ਖੇਡਣ ਵਾਲਾ ਹੋਰ ਅਯਾਣਾ ਕੋਈ ਨਹੀਂ ਸੀ। ਇਸ ਵਾਸਤੇ ਬਾਲਕ ਮਿਲਖੀ ਖੇਡ ਦੀ ਕੁਦਰਤੀ ਭੁੱਖ ਪੂਰੀ ਕਰਨ ਵਾਸਤੇ ਆਪਣੀ ਮਾਸੀ ਮਾਇਆ ਦੇ ਘਰ ਚਲਾ ਜਾਂਦਾ। ਪਹਿਲਾਂ-ਪਹਿਲਾਂ ਮਿਲਖੀ ਦੀ ਖੇਡ ਦੀ ਸਾਥਣ ਮਾਇਆ ਦੀ ਲੜਕੀ ਕੁੰਤੀ ਸੀ। ਉਹ ਲਗਭਗ ਮਿਲਖੀ ਦੀ ਹਾਨਣ ਸੀ। ਕੁੰਤੀ ਅੱਠਾਂ ਵਰ੍ਹਿਆਂ ਦੀ ਹੋ ਕੇ ਮਰ ਗਈ ਤਾਂ ਉਹਦੀ ਥਾਂ ਸੱਤੀ ਨੇ ਲੈ ਲਈ। ਸੱਤੀ ਤੇ ਮਿਲਖੀ ਦਾ ਪਿਆਰ ਦਿਨਾਂ ਵਿੱਚ ਹੀ ਗੂੜ੍ਹਾ ਹੋ ਗਿਆ। ਉਹਨਾਂ ਦੋਹਾਂ ਨੂੰ ਇਕੱਠਿਆਂ ਖੇਡਦਿਆਂ ਵੇਖ ਕੇ ਇੱਕ ਦਿਨ ਮਿਲਖੀ ਦੀ ਮਾਂ ਰਾਧੀ ਨੇ ਆਪਣੀ ਭੈਣ ਅੱਗੇ ਜਿਵੇਂ ਬੜੀ ਨਿਮਰਤਾ ਨਾਲ ਬੇਨਤੀ ਕੀਤੀ, "ਮਾਇਆ, ਜੇ ਤੂੰ ਢਿੱਡੋਂ ਜ਼ੋਰ ਲਾਵੇਂ ਤਾਂ ਮੇਰੇ ਮਿਲਖੀ ਦਾ ਘਰ ਬਣ ਸਕਦਾ ਏ। ਤੇਰੀ ਜਠਾਣੀ ਤੇਰਾ ਕਿਹਾ ਮੋੜਨ ਨਹੀਂ ਲੱਗੀ। ਵੇਖ, ਸੱਤੀ ਤੇ ਮਿਲਖੀ ਦੀ ਜੋੜੀ ਕਿਆ ਸੋਹਣੀ ਫੱਬੇਗੀ। ਬੱਸ ਤੇਰੀ ਵੱਸ ਏ, ਨਹੀਂ ਤਾਂ ਸਿਰੋਂ ਨੰਗੀ ਗਰੀਬਣੀ ਦੇ ਪੁੱਤਰ ਨੂੰ ਸਾਕ ਕਿੱਥੇ?" "ਭੈਣ, ਮੈਨੂੰ ਤੇਰੇ ਨਾਲੋਂ ਘੱਟ ਫਿਕਰ ਏ ਮਿਲਖੀ ਦਾ? ਖੌਰੇ ਮੈਂ ਆਪਣੇ ਘਰ ਪੱਕ ਪਕਾਈ ਹੀ ਬੈਠੀ ਹੋਵਾਂ।" ਮਾਇਆ ਨੇ ਮਿੱਠੀ ਜਿਹੀ ਮੁਸਕਰਾਹਟ ਨਾਲ ਉੱਤਰ ਦਿੱਤਾ, "ਪਰ ਅਜੇ ਬਾਹਰ ਗੱਲ ਕੱਢਣ ਦਾ ਵੇਲਾ ਨਹੀਂ ਆਇਆ, ਤੂੰ ਬੇਫ਼ਿਕਰ ਰਹਿ।" ਇਹ ਗੱਲਾਂ ਮਿਲਖੀ ਨੇ ਵੀ ਸੁਣ ਲਈਆਂ ਸਨ। ਉਸ ਦਿਨ ਤੋਂ ਉਹ ਸੱਤੀ ਉੱਤੇ ਆਪਣਾ ਪੂਰਾ ਦਾਈਆ ਸਮਝਣ ਲੱਗ ਪਿਆ ਸੀ। ਪਿਆਰ ਤੇ ਲਾਡ ਕਰਨ ਦੇ ਨਾਲ-ਨਾਲ ਹੁਣ ਉਹ ਕਿਸੇ-ਕਿਸੇ ਵੇਲੇ ਸੱਤੀ ਨੂੰ ਤਾੜ ਵੀ ਲਿਆ ਕਰਦਾ ਸੀ। ਪਿਆਰ ਦੇ ਨਾਲ-ਨਾਲ ਸੱਤੀ ਦੇ ਦਿਲ 'ਤੇ ਮਿਲਖੀ ਦਾ ਰੋਹਬ ਵੀ ਪੱਕਾ ਹੁੰਦਾ ਜਾ ਰਿਹਾ ਸੀ। ਉਹਾ ਰੋਹਬ ਜੋ ਮਰਦ ਦੇ ਬਣਾਏ ਇੱਕ ਪੱਖੇ ਸਮਾਜ ਦਾ ਫਲ ਯੁੱਗਾਂ ਤੋਂ ਇਸਤਰੀ ਦੇ ਸੁਭਾਅ ਵਿੱਚ ਘਰ ਕਰ ਚੁੱਕਾ ਹੈ। ਮਿਲਖੀ 'ਤੇ ਨਜ਼ਰ ਪੈਂਦਿਆਂ ਹੀ ਸੱਤੀ ਨੇ ਹੱਥ ਵਾਲੀ ਵਸਤੂ ਝੋਲੀ ਵਿੱਚ ਲੁਕਾ ਲਈ ਸੀ। ਭੈ ਨਾਲ ਉਹਦਾ ਕਲੇਜਾ ਧੜਕਣ ਲੱਗ ਪਿਆ ਸੀ। ਮਿਲਖੀ ਦੇ ਗੁੱਸੇ ਤੋਂ ਡਰਦਿਆਂ ਹੀ ਉਹਨੇ ਕੁਛ ਨਹੀਂ ਕਹਿ ਕੇ ਟਾਲਣਾ ਚਾਹਿਆ ਸੀ। "ਕੁਛ ਕਿਉਂ ਨਹੀਂ?" ਮਿਲਖੀ ਨੇ ਪਹਿਲਾਂ ਨਾਲੋਂ ਉੱਚੀ ਹਾਕਮਾਨਾ ਲਹਿਜੇ ਵਿੱਚ ਕਿਹਾ, "ਹੱਥ ਵਿਖਾ।" ਸੱਤੀ ਨੇ ਝੋਲੀ ਵਿੱਚੋਂ ਕੱਢ ਕੇ ਦੋਵੇਂ ਸੱਖਣੇ ਹੱਥ ਮਿਲਖੀ ਦੇ ਸਾਹਮਣੇ ਖਿਲਾਰ ਦਿੱਤੇ, ਪਰ ਆਪਣੀ ਸਫ਼ਾਈ ਵਾਸਤੇ ਮੂੰਹੋਂ ਉਹ ਇੱਕ ਸ਼ਬਦ ਵੀ ਨਾ ਕਹਿ ਸਕੀ। ਉਹ ਸਹਿਮੇ ਹੋਏ ਦਿਲ ਵਿੱਚ ਸੋਚ ਰਹੀ ਸੀ, ਸ਼ਾਇਦ ਭਲਾ ਇਸ ਤਰ੍ਹਾਂ ਪਰਦਾ ਰਹਿ ਜਾਵੇ? ਮੈਲਖੀ ਨੇ ਬੜੀ ਪੜਚੋਲਵੀਂ ਨਜ਼ਰ ਨਾਲ ਸੱਤੀ ਦੇ ਮੂੰਹ ਤੇ ਹੱਥਾਂ ਵੱਲ ਵੇਖਿਆ। ਦੋਹਾਂ ਥਾਵਾਂ 'ਤੇ ਚੋਰੀ ਦੇ ਮਾਲ ਦੇ ਕੁਝ-ਕੁਝ ਨਿਸ਼ਾਨ ਲੱਗੇ ਹੋਏ ਸਨ। ਮੈਲਖੀ ਨੇ ਅੱਗੇ ਵਧ ਕੇ ਸੱਤੀ ਦੀ ਝੋਲੀ ਵਿੱਚ ਹੱਥ ਪਾ ਕੇ ਲੁਕਾਇਆ ਹੋਇਆ ਲੱਡੂ ਕੱਢ ਲਿਆ। ਲੱਡੂ ਵੀ ਸੱਤੀ ਵਾਂਗ ਸਹਿਮਿਆ ਹੋਇਆ ਸੀ। ਉਹਦੇ ਇੱਕ ਪਾਸੇ ਨਾਲੋਂ ਬੂੰਦੀ ਦੇ ਕੁਝ ਭੋਰੇ ਲੱਥੇ ਹੋਏ ਸਨ। ਬਰੀਕ ਨਜ਼ਰ ਨਾਲ ਵੇਖਿਆਂ ਅਜੇ ਵੀ ਉੱਥੇ ਸੱਤੀ ਦੇ ਦੰਦਾਂ ਦੇ ਨਿਸ਼ਾਨ ਨਜ਼ਰ ਆ ਸਕਦੇ ਸਨ। "ਤੇ ਆਹ ਕੀ ਏ?" ਮੈਲਖੀ ਨੇ ਗਰਜ ਕੇ ਕਿਹਾ। "ਨਹੀਂ, ਸ ਸਹੁੰ ਦੇਵੀ ਦੀ, ਇਹ ਜੱਗੀ ਨੇ ਤਾਂ ਨਹੀਂ ਦਿੱਤਾ। ਇਹ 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 ਤਾਂ।" ਸੱਤੀ ਵਾਕ ਪੂਰਾ ਨਾ ਕਰ ਸਕੀ। ਉਹ ਝੂਠ ਬੋਲਣਾ ਤਾਂ ਸਿੱਖ ਗਈ ਸੀ, ਪਰ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨਾ ਅਜੇ ਨਹੀਂ। "ਜੱਗੀ ਨੇ ਨਹੀਂ ਤਾਂ ਹੋਰ ਜੱਗੀ ਦੇ ਪਿਓ ਨੇ ਦਿੱਤਾ ਏ? ਝੂਠੀ!" ਮੈਲਖੀ ਨੇ ਡਾਢੀ ਘ੍ਰਿਣਾ ਨਾਲ ਕਿਹਾ। ਸੱਤੀ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਝੂਠੀ ਕਹਿ ਕੇ ਮੈਲਖੀ ਨੇ ਉਹਨੂੰ ਬਹੁਤ ਵੱਡੀ ਗਾਲ੍ਹ ਕੱਢੀ ਹੋਵੇ। ਉਹਨੇ ਸ਼ਰਮ ਨਾਲ ਸਿਰ ਝੁਕਾ ਲਿਆ। ਉਹਦੇ ਮੱਥੇ ਉੱਤੇ ਬੇਮਾਲੂਮੀ ਜਿਹੀ ਤਰੇਲੀ ਆ ਗਈ। "ਆਹ ਲੈ।" ਮੈਲਖੀ ਨੇ ਲੱਡੂ ਭੋਏਂ 'ਤੇ ਸੁੱਟ ਕੇ ਪੈਰਾਂ ਥੱਲੇ ਮਲ ਘੱਤਿਆ। "ਹੁਣ ਖਾ ਲੈ।" ਮੈਲਖੀ ਅੰਦਰ ਦਾ ਸਾਰਾ ਕਹਿਰ ਲੱਡੂ ਉੱਤੇ ਕੱਢ ਰਿਹਾ ਸੀ। ਪੈਰ ਪਾਸੇ ਕਰਕੇ ਉਹਨੇ ਵੇਖਿਆ ਤਾਂ ਪੈਰਾਂ ਥੱਲੇ ਦਲੀ ਹੋਈ ਬੂੰਦੀ ਗਰੀਬ ਦੀਆਂ ਸੱਧਰਾਂ ਵਾਂਗ ਸਹਿਕ ਰਹੀ ਸੀ। ਸੱਤੀ ਦੀ ਨਜ਼ਰ ਅਜੇ ਵੀ ਉਸ ਮਿੱਧੀ ਹੋਈ ਬੂੰਦੀ ਉੱਤੇ ਟਿਕੀ ਹੋਈ ਸੀ। ਕਿਹਾ ਨਹੀਂ ਜਾ ਸਕਦਾ ਉਹਦੇ ਦਿਲ ਵਿੱਚ ਕੀ-ਕੀ ਖ਼ਿਆਲ ਆ ਰਹੇ ਸਨ। "ਅਜੇ ਵੀ ਇੱਧਰ ਵੇਂਹਦੀ ਏਂ? ਆਹ ਲੈ ਫੜ।" ਮੈਲਖੀ ਨੇ ਨੰਗੇ ਪੈਰ ਨਾਲ ਹੂੰਝ ਕੇ ਉਹ ਬੂੰਦੀ ਦਾ ਚੂਰਾ ਗੰਦੀ ਨਾਲੀ ਵਿੱਚ ਸੁੱਟ ਦਿੱਤਾ। ਘਰਾਂ ਦੇ ਆ ਰਹੇ ਗੰਦੇ ਪਾਣੀ ਵਿੱਚ ਮਿਲ ਕੇ ਖੱਟੀ ਬੂੰਦੀ ਦਾ ਰੰਗ ਵੀ ਮੈਲਾ ਹੋ ਗਿਆ। "ਮੈਂ, ਮੈਂ।" ਸੱਤੀ ਅੱਖਾਂ ਅੱਗੇ ਸੱਜੀ ਬਾਂਹ ਦੇ ਕੇ ਬੁਸਕਣ ਲੱਗ ਪਈ। ਉਹਦੀ ਇੱਕ ਵਾਰ ਮਿੱਠੇ ਨੂੰ ਛੂਹ ਚੁੱਕੀ ਜੀਭ ਲਲਚਾ ਰਹੀ ਸੀ। ਸਹਿਜ-ਸਹਿਜ ਸਵਾਦ ਲੈ-ਲੈ ਕੇ ਲੱਡੂ ਖਾਣ ਵਾਲੀ ਉਹਦੀ ਰੀਝ ਅੰਦਰੇ ਦਮ ਤੋੜ ਗਈ ਸੀ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਹ ਪਛਤਾ ਰਹੀ ਸੀ। ਮੈਂ, ਮੈਂ ਛੇਤੀ-ਛੇਤੀ ਉਸੇ ਵੇਲੇ ਕਿਉਂ ਨਾ ਖਾ ਲਿਆ? ਇਹਦੇ ਆਉਣ ਤੋਂ ਪਹਿਲਾਂ-ਪਹਿਲਾਂ ਮੁਕਾ ਲੈਂਦੀ ਤਾਂ ਫੇਰ ਇਹਨੂੰ ਕੀ ਪਤਾ ਲੱਗਣਾ ਸੀ? ਜੱਗੀ ਆਖ ਵੀ ਰਿਹਾ ਸੀ ਕਿ ਝਟਪਟ ਖਾ ਲੈ, ਪਰ, ਪਰ ਮੈਂ ਸੋਚਿਆ ਕਿ ਹੌਲੀ-ਹੌਲੀ ਸਵਾਦ ਲੈ ਕੇ ਖਾਵਾਂਗੀ। ਇਹ ਮੈਲਖੀ ਸੜੈਲਖੀ ਨਾ ਆ ਜਾਂਦਾ ਤਾਂ ਮੈਂ ਰਾਤ ਪਈ ਤੱਕ ਇਹ ਇੱਕੋ ਲੱਡੂ ਨਹੀਂ ਸੀ ਮੁੱਕਣ ਦੇਣਾ। ਮੈਂ ਘਰ ਜਾ ਕੇ ਲੀਲਾ ਨੂੰ ਵਿਖਾ-ਵਿਖਾ ਕੇ ਖਾਣਾ ਸੀ। ਅਜੇ ਤਾਂ ਮੈਂ ਸਵਾਦ ਈ ਵੇਖਿਆ ਸੀ ਤੇ ਉੱਤੋਂ ਇਹ ਬਿੱਜ ਆਣ ਪਈ। ਉਹਦੇ ਲੰਮੇ-ਲੰਮੇ ਹੌਂਕੇ ਖੱਲ ਵਿੱਚ ਮਿਆਉਣੇ ਔਖੇ ਹੋ ਗਏ। ਦੋ ਕੁ ਮਿੰਟ ਮੈਲਖੀ ਖੜ੍ਹਾ ਵੇਂਹਦਾ ਰਿਹਾ। ਸਹਿਜ-ਸਹਿਜ ਉਹਦਾ ਗੁੱਸਾ ਉਤਰਨਾ ਸ਼ੁਰੂ ਹੋ ਗਿਆ। ਸੱਤੀ ਦੇ ਹੰਝੂਆਂ ਨੇ ਉਹਦਾ ਦਿਲ ਨਰਮ ਕਰ ਦਿੱਤਾ। ਇਸਤਰੀ ਦੇ ਹੰਝੂਆਂ ਵਿੱਚ ਵੱਡੇ-ਵੱਡੇ ਕਠੋਰ ਸੂਰਮਿਆਂ ਦਾ ਕ੍ਰੋਧ ਵਹਿ ਜਾਇਆ ਕਰਦਾ ਹੈ। ਮਿਲਖੀ ਦਾ ਮਨ ਵੀ ਪਸੀਜ ਗਿਆ। ਲੈ ਖਾਂ ਤੂੰ, ਮੈਂ ਸੱਜਰੀ ਮਕਈ ਦੇ ਮੁਰਮਰੇ ਬਣਾ ਕੇ ਲਿਆਇਆਂ, ਤੂੰ ਭਾਵੇਂ ਸਾਰੇ ਲੈ ਲੈ। ਮਿਲਖੀ ਆਪਣੀ ਪਾਸੇ ਦੀ ਜੇਬ ਵਿੱਚੋਂ ਮਕਈ ਦੇ ਮੁਰਮਰੇ ਕੱਢ ਕੇ ਸੱਤੀ ਦੀ ਝੋਲੀ ਵਿੱਚ ਪਾਉਣ ਲੱਗ ਪਿਆ। ਤੈਨੂੰ ਮੈਂ ਕਿੰਨੀ ਵਾਰ ਸਮਝਾਇਆ ਏ ਕਿ ਕਿਸੇ ਕੋਲੋਂ ਕੋਈ ਚੀਜ਼ ਨਹੀਂ ਲਈਦੀ ਹੁੰਦੀ। ਮੇਰੇ ਕੋਲ ਜੋ ਕੁਝ ਹੋਵੇ ਭਾਵੇਂ ਸਾਰਾ ਲੈ ਲਿਆ ਕਰ। ਇੰਨੇ ਤੱਕ ਮਿਲਖੀ ਨੇ ਸਾਰੇ ਦਾਣੇ ਸੱਤੀ ਦੀ ਝੋਲੀ ਵਿੱਚ ਪਲਟ ਦਿੱਤੇ। ਹੁਣ ਰਾਜੀ ਏਂ? ਬੜੇ ਮਿੱਠੇ ਈ, ਤੂੰ ਚੱਬ ਕੇ ਤਾਂ ਵੇਖ, ਉਹਨੇ ਸੱਤੀ ਨੂੰ ਮੋਢੇ ਤੋਂ ਫੜ ਕੇ ਹਿਲਾਉਂਦਿਆਂ ਕਿਹਾ। ਸੱਤੀ ਅਜੇ ਉਸੇ ਤਰ੍ਹਾਂ ਬੁਸਕ ਰਹੀ ਸੀ। ਝੋਲੀ ਵਿਚਲੇ ਦਾਣੇ ਸੰਭਾਲਣ ਦਾ ਉਹ ਕੋਈ ਚਾਰਾ ਨਹੀਂ ਸੀ ਕਰ ਰਹੀ। ਉਹਦਾ ਗੁੱਸਾ ਅਜੇ ਮੱਠਾ ਨਹੀਂ ਹੋਇਆ ਸੀ। ਵੇਖ ਫਿਰ, ਇਸ ਤਰ੍ਹਾਂ ਦਾਣੇ ਵੀ ਨਾਲੀ ਵਿੱਚ ਡੁੱਲ੍ਹ ਜਾਣੇ ਨੇ। ਮਿਲਖੀ ਨੇ ਮੱਲੋ-ਮੱਲੀ ਸੱਤੀ ਦਾ ਹੱਥ ਫੜ ਕੇ ਕਮੀਜ਼ ਦੀ ਝੋਲੀ ਦੀਆਂ ਕੰਨੀਆਂ ਫੜਾ ਦਿੱਤੀਆਂ। ਤੂੰ ਤਾਂ ਅਕਲ ਦੀ ਗੱਲ ਤੋਂ ਵੀ ਗੁੱਸੇ ਹੋ ਪੈਂਦੀ ਏਂ। ਮਿਲਖੀ ਨੇ ਸੱਤੀ ਦੇ ਨਾਲ ਬਹਿ ਕੇ ਉਹਦੇ ਮੋਢੇ ਉੱਤੇ ਪਿਆਰ ਨਾਲ ਹੱਥ ਫੇਰਦਿਆਂ ਕਿਹਾ। ਸੱਤੀ ਦੇ ਹੜਕੋਰੇ ਵੀ ਕੁਝ ਮੱਠੇ ਪੈ ਚੱਲੇ ਸਨ। ਅਸਲ ਵਿੱਚ ਉਹਨਾਂ ਦੋਹਾਂ ਦੇ ਦਿਲ ਮੰਨਣ ਵਾਸਤੇ ਕਾਹਲੇ ਪੈ ਰਹੇ ਸਨ। ਜੱਗੀ ਚੰਗਾ ਮੁੰਡਾ ਨਹੀਂ, ਇਸ ਵਾਸਤੇ ਤੈਨੂੰ ਵਰਜੀਦਾ ਏ ਕਿ ਉਸ ਤੋਂ ਕੁਛ ਨਾ ਲਿਆ ਕਰ, ਮਿਲਖੀ ਨੇ ਚੰਗੇ ਦਾਨਿਆਂ ਵਾਂਗ ਸਿੱਖਿਆ ਵਜੋਂ ਕਿਹਾ। ਮੈਂ ਉਸ ਤੋਂ ਮੰਗਿਆ ਤਾਂ ਨਹੀਂ ਸੀ, ਸੱਤੀ ਨੇ ਉਜ਼ਰ ਪੇਸ਼ ਕੀਤਾ। ਕੱਚੇ ਚੋਰ ਵਾਂਗ ਉਹਨੇ ਛੇਤੀ ਹੀ ਇਕਬਾਲ ਕਰ ਲਿਆ। ਮੰਗਿਆ ਤਾਂ ਨਹੀਂ ਸੀ, ਪਰ ਲਿਆ ਕਿਉਂ? ਮੈਂ ਕਦੋਂ ਲੈਂਦੀ ਸਾਂ? ਉਹ ਮੱਲੋ-ਮੱਲੀ ਮੇਰੀ ਝੋਲੀ ਵਿੱਚ ਸੁੱਟ ਕੇ ਤੁਰ ਗਿਆ। ਹੱਛਾ, ਮੈਂ ਲੈਣ ਦੇ ਜੱਗੀ ਦੇ ਬੱਚੇ ਨੂੰ, ਕਰਦਾਂ ਸਿੱਧਾ ਉਹਨੂੰ ਕਿਸੇ ਦਿਨ। ਮਿਲਖੀ ਦਾ ਸਾਰਾ ਗੁੱਸਾ ਜੱਗੀ ਵੱਲ ਉੱਲਰ ਗਿਆ ਸੀ। ਤੇ ਹੋਰ, ਉਹ ਧੱਕੋ ਜ਼ੋਰੀ ਕਦੇ ਕੋਈ ਚੀਜ਼ ਤੇ ਕਦੇ ਕੁਛ ਫੜਾ ਦਿੰਦਾ ਏ, ਅਸੀਂ ਫਿਰ ਕੀ ਕਰੀਏ? ਸੱਤੀ ਨੇ ਸਾਰਾ ਦੋਸ਼ ਜੱਗੀ ਦੇ ਸਿਰ ਮੜ੍ਹ ਦਿੱਤਾ। ਇਹ ਇਨਸਾਨ ਦਾ ਜਮਾਂਦਰੂ ਸੁਭਾਅ ਹੈ। ਇਹ ਆਪਣੀਆਂ ਕਮਜ਼ੋਰੀਆਂ ਦੂਸਰੇ ਦੇ ਸਿਰ ਮੜ੍ਹ ਕੇ ਸੰਤੁਸ਼ਟ ਹੋਣ ਦਾ ਅਸਫਲ ਚਾਰਾ ਕਰਦਾ ਰਹਿੰਦਾ ਹੈ। ਭਾਵੇਂ ਉਹ ਕਿੰਨਾ ਵੀ ਜ਼ੋਰ ਲਾਵੇ, ਤੂੰ ਉਸ ਹਰਾਮੀ ਤੋਂ ਕੁਛ ਨਾ ਲਿਆ ਕਰ। ਅੱਜ ਦਾਣੇ ਚੱਬ ਲੈ, ਭਲਕੇ ਮੈਂ ਤੈਨੂੰ ਲੱਡੂ ਲਿਆ ਦਿਆਂਗਾ। ਸੱਚ? ਸੱਤੀ ਨੇ ਖੁਸ਼ੀ ਮਿਲੀ ਹੈਰਾਨੀ ਨਾਲ ਪੁੱਛਿਆ। ਉਹਦੀ ਸੁਰਤ ਅਜੇ ਵੀ ਲੱਡੂ ਵਿੱਚ ਉਲਝੀ ਹੋਈ ਸੀ। ਧਰਮ ਨਾ, ਸਹੁੰ ਪਿਓ ਦੀ, ਮਿਲਖੀ ਨੇ ਹੇਠ ਉੱਤੇ ਦੂਹਰੀ ਸਹੁੰ ਖਾਧੀ। ਉਹਨੂੰ ਖ਼ਤਰਾ ਸੀ ਕਿ ਸ਼ਾਇਦ ਇੱਕ ਸਹੁੰ ਉੱਤੇ ਸੱਤੀ ਇਤਬਾਰ ਨਾ ਕਰੇ। ਫਿਰ ਆਪਾਂ ਦੋਵੇਂ ਰਲ ਕੇ ਖਾਵਾਂਗੇ। ਅਗਾਊਂ ਲਾਰੇ ਉੱਤੇ ਹੀ ਸੱਤੀ ਖੁਸ਼ ਹੋ ਗਈ। ਉਹ ਵੀ ਮੈਂ ਤੇਰੇ ਨਾਲ ਰਲ ਕੇ ਖਾਣ ਵਾਸਤੇ ਸਾਂਭੀ ਬੈਠੀ ਸਾਂ। ਕੱਲੀ ਖਾਣਾ ਹੁੰਦਾ ਤਾਂ ਮੈਂ ਤੇਰੇ ਆਉਣ ਤੋਂ ਪਹਿਲਾਂ ਹੀ ਬਿਲੇ ਲਾ ਛੱਡਿਆ ਹੁੰਦਾ। ਅਣਿਆ, ਤੂੰ ਐਵੇਂ ਹੀ ਨਾਲੀ ਵਿੱਚ ਸੁੱਟ ਦਿੱਤਾ। ਤੈਨੂੰ ਆਖਿਆ ਜੋ ਏ ਕਿ ਭਲਕੇ ਲਿਆ ਦਿਆਂਗਾ, ਦਾਣੇ ਚੱਬ ਲੈ ਹੁਣ। ਲੈ ਫਿਰ ਤੂੰ ਵੀ ਚੱਬ। ਸੱਤੀ ਨੇ ਹਾਣੀ ਅੱਗੇ ਝੋਲੀ ਫੈਲਾ ਦਿੱਤੀ। ਦੋਵੇਂ ਰਲ ਕੇ ਦਾਣੇ ਚੱਬਣ ਲੱਗ ਪਏ। ਪਲ ਪਹਿਲਾਂ ਦਾ ਗੁੱਸਾ ਗਿਲਾ ਉਹ ਛੇਤੀ ਹੀ ਭੁੱਲ ਗਏ।
Please like, share and subscribe.